ਸਭ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਜੀ ਆਇਆਂ ਤੁਸੀਂ ਆਮ ਆਦੀ ਪਾਰਟੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਬਹੁਤ ਹੀ ਠੰਡਾ ਮੌਸਮ ਹੋਣ ਦੇ ਬਾਵਜੂਦ ਟਾਈਮ ਕੱਢ ਕੇ ਆਇਓ ਆਪਾਂ ਮਿੱਥੇ ਹੋ ਟਾਈਮ ਤੋਂ ਥੋੜਾ ਲੇਟ ਹੋ ਗਏ ਮੇਰੇ ਨਾਲ ਸਾਡੇ ਸ਼ਹਿਰੀ ਪ੍ਰਧਾਨ ਪ੍ਰਪ ਜੀ ਬਦਾਰਤ ਸਾਹਿਬ ਸਾਡੇ ਆਗਮ ਗੜੀਆ ਬੋਰਡ ਦੇ ਚੇਅਰਮੈਨ ਸੋਖੀ ਸਾਹਿਬ ਮੈਂ ਬਸ ਸਾਦਰ ਨਾਲ ਦੋ ਤਿੰਨ ਗੱਲਾਂ ਸਾਝੀਆਂ ਕਰਨੀਆਂ ਚਾਹੁੰਦਾ ਅਸੀਂ ਜੋ ਕਹਿ ਰਹੇ ਹਾਂ ਸਾਡੀ ਸਰਕਾਰ ਗੈਕਸਟਰ ਦੇ ਬਾਰੇ ਵਿੱਚ ਜੋ ਕਹਿੰਦੀ ਹੈ ਉਹ ਕਰਕੇ ਦਿਖਾ ਰਹੀ ਹੈ ਤੁਸੀਂ ਅੱਜ ਸਭ ਨੇ ਖਬਰ ਦੇਖੀ ਹੋਊਗੀ ਕਿ ਸਾਡੇ ਪੁਲਿਸ ਨੇ ਪਿਛਲੇ ਦਿਨੀ ਅਮਰਸਰ ਦੇ ਇੱਕ ਪੈਲਸ ਦੇ ਵਿੱਚ ਵਿਆਹ ਮੌਕੇ ਜਮੇਲ ਸਿੰਘ ਸਰਪੰਚ ਬਲਟੋਏ ਨੂੰ ਕਤਲ ਕਰਨ ਵਾਲੇ ਬੰਦੇ ਜਿਹੜੇ ਆ ਸ਼ੂਟਰ ਜਿਹੜੇ ਆ ਗੈਂਗਸਟਰ ਜਿਹੜੇ ਆ ਉਹਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਉਹਦੇ ਟੋਟਲ 7 ਦੋਸ਼ੀ ਸੀਗੇ ਸਾਰੇ ਦੇ ਸਾਰੇ ਜਿਹੜੇ ਉਹ ਗ੍ਰਿਫਤਾਰ ਹੋ ਚੁੱਕੇ ਆ ਇਹ ਸਿਰ ਪਹਿਲੇ 8 ਦਿਨ ਦੇ ਵਿੱਚ ਉਹ ਸਾਡੀ ਪੁਲਿਸ ਨੇ ਜਿਹੜਾ ਕੀਤਾ ਉਹ ਦੇ ਦੇਤੋ ਲਾਹਾਂ ਬਾਤ ਤੁਸੀਂ ਰੋਜ਼ ਹੀ ਦੇਖਦੇ ਹੋ ਤੁਸੀਂ ਅੱਜ ਵੀ ਦੇਖਾੜਾ ਕਿ ਅੰਮਸਾ ਦੀ ਪੁਲਿਸ ਨੇ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਸਾਡੀ ਪੁਲਿਸ ਨੇ ਜਿਹੜੇ ਬੰਦੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਖਰਾਬ ਕਰਨਾ ਚਾਹੁੰਦੇ ਆ ਜਿਹੜੇ ਬੰਦੇ ਅਨਾਰਕੀ ਫੁਲਾਉਣਾ ਚਾਹੁੰਦੇ ਆ ਉਹਨਾਂ ਨਾਲ ਸਾਡੀ ਪੁਲਿਸ ਜਿਹੜੀ ਆ ਉਹ ਕਿਸ ਤਰ੍ਹਾਂ ਜਿਹੜੀ ਲੜੀ ਆ ਇਹ ਜਿਹੜੇ ਬੰਦੇ ਦੋਵੇਂ 36 ਘਰ ਤੋਂ ਫੜੇ ਆ ਇੱਕ ਦਿਨ ਚੰਬਸਰ ਆ ਜਾਣਗੇ ਉਹ ਤੋਂ ਬਾਅਦ ਇਹਨਾਂ ਦੀ ਪੁੱਛਗਛ ਹੋਊਗੀ ਉਹਦਾ ਜਿਹੜਾ ਸਾਡੀ ਕਾਊਂਟਰ ਇੰਟੈਲੀਜੈਂਸ ਦੀ ਟੀਮ ਹੈ ਉਹਨਾਂ ਨੇ ਇਹਨਾਂ ਨੂੰ ਗ੍ਰਫਤਾਰ ਕੀਤਾ ਹਥਿਆਰ ਤੇ ਮੋਟਰਸਾਈਕਲ ਜਿਹੜੇ ਮਈਆ ਕਰਾਏ ਸੀਗੇ ਉਹ ਜਾਂਚਦਿਆਂ ਜਿਹੜੀ ਨਵੀਂ ਲੀਡ ਉਹ ਤਰਨਤਾਰ ਪੁਲਿਸ ਨੇ ਤਿੰਨ ਹੋ ਦੋਸ਼ੀ ਜਿਹੜੇ ਕੁਲਵਿੰਦਰ ਸਿੰਘ ਕਿੰਦਾ ਅਰਮਾਨਦੀਪ ਸਿੰਘ ਹਰਪੀਤ ਸਿੰਘ ਉਹਨਾਂ ਨੂੰ ਗ੍ਰਫਤਾਰ ਕੀਤਾ ਇਹਨਾਂ ਦੋਸ਼ੀਆਂ ਨੇ 110 ਕਿਲੋਮੀਟਰ ਸੀਸੀਟੀਵੀ ਟਰੈਕ ਕਰਕੇ ਦੋਸ਼ੀਆਂ ਦੀ ਜਿਹੜੀ ਪਛਾਣ ਹੋਈ ਹੈ ਜਾਂਚ ਪੂਰੀ ਦੇੜੀ ਟੈਕਨੀਕਲੀ ਐਵੀਡੈਂਸ ਦੇ ਆਧਾਰ ਤੇ ਹੈ ਦੋਸ਼ੀਆਂ ਦੀ ਮੂਵਮੈਂਟ ਵੱਖ-ਵੱਖ ਕਵਾਜਾਂ ਦੇ ਰਾਈ ਹੋਈ ਬਿਹਾਰ ਪੱਟਨਾ ਨਦੀਰ ਰਾਪੂਰ ਛੱਤੀਸਗੜ ਲੋਕਲ ਪੁਲਿਸ ਅਤੇ ਕੇਂਦਰੀ ਏਜੰਸੀਆਂ ਦੀ ਮਦਦ ਨਾਲ ਦੋਸ਼ੀਆਂ ਨੂੰ ਗ੍ਰਫਤਾਰ ਜਿਹੜਾ ਉਹ ਕੀਤਾ ਗਿਆ ਔਰ ਇਹ ਕਤਲ ਜਿਹੜੇ ਬਾਅਦ ਬੈਠੇ ਅਪਰੇਟਰ ਨੇ ਬਾਅਦ ਬੈਠੇ ਜਿਹੜੇ ਲੋਕ ਇਹਨਾਂ ਦੇ ਸੰਪਰਕ ਦੇ ਵਿੱਚ ਉਹ ਬੱਲੇ ਜਿਹੜਾ ਉਹ ਕਰਾ ਦੇ ਉਹਨਾਂ ਦੇ ਤਹਿਤ ਜਿਹੜੇ ਹੋ ਰਹੇ ਔਰ ਫੰਡਿੰਗ ਇਤਿਹਾਰ ਵਾਹਨ ਤੇ ਸੈਲਟਰ ਵੱਖ-ਵੱਖ ਲੋਕਾਂ ਨੂੰ ਵਹਈਆ ਕਰਵਾਏ ਗਏ ਔਰ ਇਹ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਸਰਦਾਰ ਭਗਵੰਤ ਸਿੰਘ ਜੀ ਨੇ बार-बार ਜ਼ੀਰੋ ਟੋਲਰੈਂਸ ਗੈਂਗਸਟਰਵਾਦ ਦੇ ਉੱਤੇ ਕਿਹਾ ਇਹਦਾ ਰਿਜ਼ਲਟ ਹੈ ਕਿ ਸਾਡੀ ਪੁਲਿਸ ਜਿਹੜੀ ਹੈ ਉਹ ਰਾਤ ਦਿਨ ਕੰਮ ਕਰ ਰਹੀ ਹੈ ਔਰ ਕਿਸੇ ਨੂੰ ਵੀ ਇਹ ਨਹੀਂ ਹੋਣਾ ਚਾਹੀਦਾ ਉਹ ਪੰਜਾਬ ਦੇ ਵਿੱਚ ਕੋਈ ਵਾਅਦਾਤ ਕਰਕੇ ਬਚ ਕੇ ਚਲ ਜਾਣਗੇ ਉਹਨਾਂ ਲਈ ਜੇਲਾ ਬਣੀਆ ਉਹਨਾਂ ਲਈ ਜੋ ਗੋਈ ਚਲਾਉਂਦੇ ਉਹਨਾਂ ਲਈ ਵੀ ਗੋਲੀ ਬਣੀ ਆ ਇਸ ਕਰਕੇ ਮੈਂ ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪਿਛਲੇ ਕਈ ਸਾਲਾਂ ਤੋਂ ਗੈਸਟਵਾਦ ਦੇ ਖਿਲਾਫ ਡਰੱਗ ਦੇ ਖਿਲਾਫ ਇੱਕ ਲੰਮੀ ਲੜਾਈ ਲੜੀ ਆ ਉਹ ਜਲਦੀ ਅਸੀਂ ਇਸ ਲੜਾਈ ਨੂੰ ਜੜਾ ਉਹ ਸਿਰੇ ਲਾ ਦਿਆਂਗੇ ਅਸੀਂ ਜਲਦੀ ਇਹ ਗੈਕਸਵਾਦ ਪੰਜਾਬ ਚੋਂ ਜਿਹੜਾ ਉਹ ਖਤਮ ਕਰ ਦਿਆਂਗੇ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਇਹ ਅਜਾਜਤ ਦੀ ਦਿੱਤੀ ਜਾਊਗੀ ਕਿ ਉਹ ਗੋਲੀ ਚਲਾ ਕੇ ਕਿ ਨਰੋਸ਼ ਬੰਦੇ ਨੂੰ ਮਾਰ ਦੇ ਉਹਦੇ ਉਹ ਮਾਰਦਗੇ ਉਹਨਾਂ ਨੂੰ ਉਹਦਾ ਬਹੁਤ ਵੱਡਾ ਖਮਿਆਦਾ ਭੁਗਤਣਾ ਪਊਗਾ ਮੈਂ ਇਹ ਤੁਹਾਡੇ ਦਾ ਹੀ ਕਹਿਣਾ ਚਾਹੁੰਦਾ ਸੀਗਾ ਕਿ ਸਾਡੀ ਪੰਜਾਬ ਦੀ ਬਹਾਦਰ ਪੁਲਿਸ ਜਿਹੜੀ ਆ ਜਿੰਨੇ ਪਹਿਲਾਂ ਵੀ ਜਦੋਂ ਪੰਜਾਬ ਦੇ ਚ ਕਾਲਾ ਦੋਤ ਸੀਗਾ ਉਹਦਾ ਵੀ ਬਹੁਤ ਵੱਡੀ ਲੜਾਈ ਲੜੀ ਤੇ ਹੁਣ ਵੀ ਗੈਂਗਸਟਰਵਾਦ ਦੇ ਖਿਲਾਫ ਤੇ ਡਰਗ ਮਾਫੀਆ ਦੇ ਖਿਲਾਫ ਸਾਡੀ ਪੁਲਿਸ ਜਿਹੜੀ ਆ ਬਹੁਤ ਵੱਡੀ ਲੜਾਈ ਲਾੜੀ ਆ ਇਸ ਕਰਕੇ ਅਸੀਂ ਜਲਦੀ ਡਰਗ ਮਾਫੀਆ ਤੇ ਗੈਂਗਸਟਰ ਜਿਹੜਿਆ ਉਹਨਾਂ ਨੂੰ ਕਾਬੂ ਕਰਕੇ ਜੇਲ੍ਹਾਂ ਦੀਆਂ ਸਵਾਖਾਂ ਪਿੱਛੇ ਜਿਹੜਾ ਭੇਜ ਦਿਆਂਗੇ ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਕਾਰਨ ਕੀ ਨਿਕਲਿਆ ਇਹਨਾਂ ਦਾ ਉਹ ਅੰਬਸੇ ਆਉਣਗੇ ਅਦਮਾਨ ਦੇ ਉੱਤੇ ਫਿਰ ਪਤਾ ਲੱਗੂਗਾ ਕਿ ਕੀ ਕਾਰਨ ਨਿਕਲਿਆ ਕਿੱਥੋਂ ਕੀ ਕੀ ਗੱਲ ਹੋਈ ਕਿਹੜੇ ਬੰਦਿਆਂ ਨੇ ਪੈਸੇ ਦਿੱਤੇ ਕਿਦਾਂ ਦੇ ਪਿੱਛੇ ਸਾਜ਼ਿਸ਼ ਕੀਤੀ ਉਹ ਸਭ ਚੀਜ਼ਾਂ ਨੰਗੀ ਆਉਣ ਗਈ। ਭਤਾਰੀਆ ਸਾਹਿਬ ਜਿਸ ਤਰੀਕੇ ਨਾਲ ਮਾਰਨ ਦੀ ਵੀਡੀਓ ਵਾਇਰਲ ਹੁੰਦੀ ਆ ਫੇਰ ਖੌਫ ਹੋ ਕੇ ਵੀ ਵਾਪਸ ਆ ਦਿੱਤੀ ਆ ਰਹੀ ਜਾਂਦੀ। ਹੋਰ ਵੀ ਸ਼ਕਤੀ ਕਰਨ ਦੀ ਲੋੜ ਹੈ ਜੀ। ਬਿਲਕੁਲ। ਦੇਖੋ 8 ਦਿਨ ਦੇ ਵਿੱਚ ਕਿੱਥੋਂ ਜਾ ਕੇ ਬੰਦੇ ਫੜ ਕੇ ਲਿਆਂਦੇ। ਇਹ ਸ਼ਕਤੀ ਦਾ ਨਤੀਜਾ ਕਿ ਅਸੀਂ ਸ਼ਕਤੀ ਕੀਤੀ ਹੈ। ਅਸੀਂ ਬੰਦਾ ਜਿਹੜਾ 8 ਦਿਨ ਦੇ ਵਿੱਚ ਬੰਦੇ ਜਿਹੜੇ ਆ ਉਹ 36 ਗੜ ਤੋਂ ਫੜ ਕੇ ਲੈਂਦੇ ਆ ਹੋਰ ਵੀ ਕੋਈ ਵੀ ਬਾਤ ਦਾ ਜਿਹੜੀ ਹੋ ਗਈ ਪਹਿਲੇ ਤੁਸੀਂ ਦੱਸ ਦਿੰਦਿਆਂ ਮੇਰੇ ਖੁੱਦ ਬੋਡਾ ਪੁਲਿਸ ਨੇ ਕਿੰਨਾ ਵੱਡਾ ਬਹਾਦਰੀ ਵਾਲਾ ਕੰਮ ਜਿਹੜਾ ਕੀਤਾ ਸੋ ਸਾਡੇ ਵੱਲੋਂ ਪੂਰਾ ਸਖਤ ਸਕੰਜਾ ਪੁਲਿਸ ਵੱਲੋਂ ਸਰਕਾਰ ਵੱਲੋਂ ਗੈਂਗਸਟਰਵਾਦ ਦੇ ਖਿਲਾਫ ਤੇ ਡਰਗ ਮਾਫੀਆ ਦੇ ਖਿਲਾਫ ਪੂਰਾ ਸਖਤ ਸਕੰਜਾ ਦੇ ਜਾਰੀ ਲਊਗਾ ਬੇ ਸਾਡੇ ਵਿੱਚ ਗੈਂਗਸਟਰ ਜਿਹੜੇ ਚਲਾ ਰਹੇ ਨੇ ਤੇ ਨੌਜਵਾਨਾਂ ਨੂੰ ਗੁੰਮਰਾਹ ਕਰ ਰਹੇ ਨੇ ਉਹਨਾਂ ਤੇ ਵੀ ਸਕੰਜਾ ਕੱਸਿਆ ਜਾਵੇ ਬਿਲਕੁਲ ਉਹਨਾਂ ਦਾ ਸਕੰਜਾ ਵੀ ਕੱਸਿਆ ਜਾਊਗਾ ਉਹਨਾਂ ਨੂੰ ਕਾਨੂੰਨ ਦੇ ਵਾਂਗ ਜਿਹੜਾ ਦੇਸ਼ ਵਾਪਸ ਲਿਆ ਕੇ ਸਜ਼ਾ ਵੀ ਦਿੱਤੀ ਜਾਊਗੀ। ਠੀਕ ਹੈ। ਹਾਂ।